ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ PGI ਸ਼ਿਫਟ ਕੀਤਾ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਸਥਾਨ ਤੇ ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ। ਸਪੈਸ਼ਲਿਸਟ ਡਾਕਟਰ ਨੇ ਜਿਹੜੇ PGI ਤੋਂ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਸਥਾਨ ਤੇ ਪਹੁੰਚ ਚੁੱਕੇ ਨੇ। ਕੀ ਹੈ ਪੂਰੀ ਖਬਰ, ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ, ਤੁਹਾਨੂੰ ਖਬਰ ਅਸੀਂ ਬੀਤੇ ਕੱਲ ਦਿੱਤੀ ਸੀ। ਅੱਜ ਸਿਹਤ ਨੂੰ ਲੈ ਕੇ ਇੱਕ ਹੋਰ ਵੱਡੀ ਅਪਡੇਟ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਿਫਟ PGI ਕੀਤਾ ਜਾ ਸਕਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਸਥਾਨ ਤੇ ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ ਅਤੇ PGI ਤੋਂ ਸਪੈਸ਼ਲਿਸਟ ਡਾਕਟਰ ਨੇ ਜਿਹੜੇ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਸਥਾਨ ਤੇ ਪਹੁੰਚ ਚੁੱਕੇ ਨੇ। ਦਾਅਵਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੇ ਇੱਕ ਵੀਡੀਓ ਜਾਰੀ ਕਰਕੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਹੈ ਜਿਹੜੀ ਉਹ ਨਾਜ਼ੁਕ ਬਣੀ ਹੋਈ ਹੈ। ਬਿਕਰਮ ਮਜੀਠੀਆ ਨੇ ਵੱਡਾ ਦਾਅਵਾ ਕਰਦਿਆਂ ਆਖਿਆ ਕਿ ਅੱਜ ਸਵੇਰੇ PGI ਤੋਂ ਸਪੈਸ਼ਲਿਸਟ ਡਾਕਟਰ ਨੇ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਵਾਸ ਸਥਾਨ ਪਹੁੰਚੇ ਨੇ। ਇਸੇ ਨਾਲ ਹੀ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਐਂਬੂਲੈਂਸਾਂ ਵੀ ਤਾਇਨਾਤ ਕੀਤੀਆਂ ਗਈਆਂ ਨੇ ਤਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸੇ ਸਮੇਂ ਵੀ PGI ਸ਼ਿਫਟ ਕੀਤਾ ਜਾ ਸਕਦਾ ਹੈ। ਬਿਕਰਮ ਮਜੀਠੀਆ ਵੱਲੋਂ ਹੋਰ ਕੀ ਦਾਅਵੇ ਕੀਤੇ ਗਏ ਨੇ, ਆਓ ਉਹਨਾਂ ਦਾ ਬਿਆਨ ਸੁਣਦੇ ਹਾਂ।
ਸਾਡੇ ਜੋ ਚੀਫ ਮਿਨਿਸਟਰ ਸਾਹਿਬ ਨੇ ਭਗਵੰਤ ਮਾਨ ਜੀ, ਇਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਮਾਮਲੇ ਬੜੇ ਗੁਪਤ ਰੱਖੇ ਜਾਂਦੇ। ਔਰ ਮੈਂ ਦੋ ਤਿੰਨ ਦਿਨ ਪਹਿਲਾਂ ਇਹ ਕਿਤੇ ਬੋਲਦਿਆਂ ਕਹਿ ਵੀ ਰਹੇ ਸੀ ਕਿ ਮਜੀਠੀਆ ਮੇਰੇ ਬਾਰੇ ਤਾਂ ਬਾਰ-ਬਾਰ ਬੁਲੇਟਿਨ ਜਾਰੀ ਕਰਦਾ, ਦੂਜਿਆਂ ਬਾਰੇ ਨਹੀਂ ਕਰਦਾ। ਚਲੋ ਇਹਨਾਂ ਦੀ ਪਤਾ ਨਹੀਂ ਕਿਸ ਸੋਚ ਨਾਲ ਇਹ ਗੱਲ ਕਹਿ ਰਹੇ ਸੀ। I wish him well. ਮੈਂ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ, ਤੰਦਰੁਸਤ ਚਾਹੀਦੇ ਆ ਉਹਨਾਂ ਦੀ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ, ਹਰ ਤਰੀਕੇ ਨਾਲ, ਕਿਉਂਕਿ ਪੰਜਾਬ ਦੀ ਬਾਰਡਰ ਸਟੇਟ ਦੀ ਜ਼ਿੰਮੇਵਾਰੀ ਉਹਨਾਂ ਤੇ ਹੈ। ਔਰ ਕਿਉਂਕਿ ਇਸ ਖਬਰ ਨੂੰ ਫੇਰ ਦਬਾਇਆ ਜਾ ਰਿਹਾ, ਲੋਕਾਂ ਕੋਲੋਂ ਸੱਚ ਲਿਆਉਣ ਤੋਂ ਲੁਕੋਇਆ ਜਾ ਰਿਹਾ। ਅੱਜ ਮੈਨੂੰ ਪਤਾ ਲੱਗਿਆ ਕਿ ਸਵੇਰ ਦੇ ਸਾਢੇ ਛੇ ਸੱਤ ਵਜੇ ਦੇ ਫੇਰ ਉਹੀ ਪ੍ਰੋਬਲਮ ਦੇ ਸ਼ਿਕਾਰ ਹੋਏ ਆ, ਜਦ ਇਹ ਵੱਧ ਸ਼ਰਾਬ ਪੀ ਲੈਂਦੇ ਆ ਔਰ ਕਾਫੀ ਸਿਹਤ 'ਚ ਵਿਗਾੜ ਆਇਆ। ਹਾਲਾਤ ਇਹ ਬਣ ਗਏ ਕਿ ਇਹਨਾਂ ਦੇ ਸੀਨੀਅਰ ਪੁਲਿਸ ਅਫਸਰ PGI ਤੋਂ ਸਪੈਸ਼ਲਿਸਟ ਵੀ ਲਿਆਉਣੇ ਪਏ, ਫਿਰ ਕੋਈ ਹਾਰਟ ਦਾ ਸਪੈਸ਼ਲਿਸਟ ਔਰ ਲਿਵਰ ਦੇ ਸਪੈਸ਼ਲਿਸਟ ਵੀ ਆਏ ਆ ਔਰ ਦੋ ਐਂਬੂਲੈਂਸ ਵੀ ਸਟੇਸ਼ਨ ਨੇ ਕਿ ਸ਼ਾਇਦ ਇਹਨਾਂ ਨੂੰ PGI ਸ਼ਿਫਟ ਕਰਨਾ ਪਊਗਾ। ਸੋ ਮੈਂ ਨਾਟ ਕਿ ਮੈਂ ਇਸ ਮਸਲੇ ਨੂੰ ਪੋਲਿਟਿਸਾਈਜ਼ ਕਰ ਰਿਹਾ। I wish him well, ਗੁਰੂ ਕਿਰਪਾ ਕਰਨ, ਇਹਨਾਂ ਨੂੰ ਸਿਹਤ ਯਾਬਤਾ ਦੇਣ, ਇਹ ਤੰਦਰੁਸਤ ਹੋਣ। ਮਗਰ ਮੈਂ ਨਾਲ ਦੀ ਨਾਲ ਚੀਫ ਸੈਕਟਰੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ Let's not hide the facts of the chief minister. ਇਹ ਪਬਲਿਕ ਆਫਿਸ 'ਚ ਬੈਠੇ ਆ, ਜ਼ਿੰਮੇਵਾਰੀ ਹੈ, ਇਲੈਕਸ਼ਨ ਚੱਲ ਰਹੀ ਹੈ, ਇਲੈਕਸ਼ਨ ਕੈਂਪੇਨ ਤੋਂ ਹੁਣ ਮਿਸਿੰਗ ਨੇ ਔਰ ਜੋ ਸਿਹਤ ਦੇ ਹਾਲਾਤ ਦੱਸੇ ਜਾਂਦੇ, ਮੈਨੂੰ ਨਹੀਂ ਲੱਗਦਾ ਉੱਨੀ ਤਰੀਕ ਤੱਕ ਹੁਣ ਇਹ ਕੈਂਪੇਨ ਕਰ ਪਾਉਣਗੇ। So why is this thing being kept secret? Because ਪਹਿਲਾਂ ਵੀ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ, ਮੁੜ ਕੇ ਉਸ ਗੱਲ ਦੀ ਪੁਸ਼ਟੀ ਵੀ ਹੋਈ ਜਦੇ ਅਪੋਲੋ ਦਾਖਲ ਹੁੰਦੇ ਰਹੇ ਜਾਂ ਫੋਰਟਿਸ ਦਾਖਲ ਹੁੰਦੇ ਰਹੇ। ਸੋ ਮੇਰਾ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮਕਸਦ ਇਹੀ ਸੀ ਕਿ ਮੇਰੇ ਜੋ ਸੂਤਰ ਨੇ ਦੱਸਦੇ ਆ ਕਿ ਇਸ ਤਰ੍ਹਾਂ ਸਿਹਤ ਕਾਫੀ ਨਾਜ਼ੁਕ ਹੈ, ਵਿਗੜੀ ਹੋਈ ਹੈ ਔਰ ਕਾਰਨ ਸ਼ਰਾਬ ਹੀ ਦੱਸੀ ਜਾ ਰਹੀ ਹੈ। ਐਂਡ we ਆਲ ਨੋ ਕਿ ਕ੍ਰੋਨਿਕ ਪ੍ਰੋਬਲਮ ਹੈ ਇਹ ਲਿਵਰ ਦੀ ਤੇ ਹੋਰ, ਔਰ ਉਹਦਾ ਜਦ ਪਾਣੀ ਭਰ ਜਾਂਦਾ ਲੰਗਸ 'ਚ ਤੇ ਹਾਰਟ ਨੂੰ ਵੀ ਇਫੈਕਟ ਕਰਦਾ। So I again wish him well, but ਮੈਂ ਨਾਲ ਵੀ ਚਾਹੂੰਗਾ ਕਿ keep it transparent, let everybody know the truth, and so that ਜੋ ਇਹਨਾਂ ਦੇ ਵੋਟਰ ਸਪੋਰਟਰ ਨੇ, ਪਰਿਵਾਰ ਹੈ, ਉਹ ਇਹਨਾਂ ਦੀ ਸਿਹਤ ਜਾਬਤੀ ਲਈ ਅਸੀਂ ਸਾਰੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਛੇਤੀ ਤੰਦਰੁਸਤ ਹੋਣ ਔਰ ਇਸ ਗੱਲ ਦੇ ਬਾਰੇ ਲੁਕਾਉਣ ਦਾ ਕੋਈ ਫਾਇਦਾ ਨਹੀਂ ਹੈ। Let people know the truth and let him get, I wish him well. Thank you, ਬਹੁਤ ਬਹੁਤ ਧੰਨਵਾਦ।